ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਅੱਜ ਬਣਾਉਣ ਲੱਗੇ ਆਪਾਂ ਫਰਾਕ ਅਨਾਰਕਲੀ, ਕਲੀਆਂ ਵਾਲੀ, ਯਾਨੀ ਕਿ ਅਨਾਰਕਲੀ ਬੋਲ ਦਿੰਦੇ ਆ। ਇਹ ਫਿਰ ਕੱਟਦੇ ਆ, ਕੱਟ ਕੇ ਦਿਖਾਉਣੇ ਆ, ਸਮਾ ਸਿਉਂ ਕੇ ਵੀ ਦਿਖਾਵਾਂਗੇ ਤੁਹਾਨੂੰ ਅਸੀਂ। ਇਹ ਫਰਾਕ ਬਾਰਾਂ ਤੇਰਾਂ ਸਾਲ ਦੀ ਬੇਟੀ ਆ, ਉਹਦੇ ਵਾਸਤੇ ਬਣਾਉਣੇ ਆ। ਆਪ ਇਹਦੀ ਜਿਹਨੂੰ ਉੱਪਰਲਾ ਹਿੱਸਾ ਹੁੰਦਾ ਨੱਕ ਕਹਿੰਦੀ ਇਹਦੀ ਪੰਦਰਾਂ ਇੰਚ ਲਾਵਾਂਗੇ ਆਪਾਂ। ਇਹ ਪੰਦਰਾਂ ਇੰਚ ਲਾਉਣੀ ਆ ਆਪਾਂ। ਦੋਨਾਂ ਪਾਸੇ ਨਿਸ਼ਾਨ ਲਾ ਲੈਂਦੇ ਆ ਪੰਦਰਾਂ ਪੰਦਰਾਂ ਇੰਚ ਦੇ। ਬਾਕੀ ਚੌੜਾਈ ਜਿੰਨੀ ਕਿ ਆਪਦੇ ਹਿਸਾਬ ਨਾਲ, ਉਹ ਵੀ ਉਨੀ ਹੋਈ ਦੱਸਾਂਗੇ ਤੁਹਾਨੂੰ। ਆ ਵੀ ਲਾ ਹੀ ਦਿੰਦੇ ਹਾਂ ਨਾਲ ਹੁਣ। ਕਿੰਨਾ ਇਹ ਪੰਦਰਾਂ ਹੀ ਆਏ ਸੀਗਾ, ਪੰਦਰਾਂ ਹੀ, ਪੰਦਰਾਂ ਹੀ ਸੀ ਨਾ, ਪੰਦਰਾਂ ਹੀ ਐਸ ਲੋਟ ਲਾ ਲੈਂਦੇ ਚੌੜਾਈ 'ਚ। ਸਾਢੇ ਪੰਜ ਆਪਾਂ ਇਹਦਾ ਤੀਰਾ ਰੱਖਿਆ, ਛੇ ਇੰਚ ਇਹਦਾ ਮੋਢਾ ਰੱਖਿਆ, ਛੇ ਇੰਚ ਮੋਢਾ। ਫੀਟਿੰਗ ਰੱਖੀ ਹੈ ਇਹਦੀ ਸੱਤ। ਚਲੋ ਕਾਟ ਪਾ ਦਈਏ ਆਪਾਂ ਮੋਢੇ ਦੀ ਕਾਟ ਪਾ ਦਿੰਦੇ ਇੱਕ। ਗਲੇ ਦੀ ਊਂ ਤਾਂ ਪਾ ਤਾਂ ਅੰਦਾਜ਼ੇ ਜਿਹੇ ਨਾਲ ਵੀ ਦਿੰਦੇ ਆ, ਤੇ ਬਾਕੀ ਜੇ ਲੀਰ ਲੂਰ ਲਾਉਣੀ ਹੋਵੇ ਤਾਂ ਉਹ ਵੀ ਸਹੀ, ਆਪਾਂ ਗੋਲ ਹੀ ਗਲੇ ਦੀ ਵੀ ਪਾ ਦੇਣੀ ਆ ਅੰਦਾਜ਼ੇ ਨਾਲ। ਮੈਨੂੰ ਊਂ ਹੀ ਪਤਾ ਮੈਨੂੰ ਜਿਸ ਤਰ੍ਹਾਂ ਪੈਂਦੀ ਹੈ ਕਾਟ। ਬਾਕੀ ਬੱਚੇ ਦਾ ਤਾਂ ਵੱਡੇ ਛੋਟੇ ਦੇ ਹਿਸਾਬ ਨਾਲ ਪੈਂਦੀ ਆ। ਚਲ ਇਹ ਆਪਣਾ ਕੱਟਿਆ ਗਿਆ, ਦੋਨੋਂ ਹਿੱਸੇ ਕੱਟੇ ਗਏ ਆਪਣੇ, ਤੇ ਦੋਨੋਂ ਹਿੱਸੇ ਕੱਟੇ ਗਏ। ਹੁਣ ਆਪਾਂ ਦੂਜੀ ਕਲੀਆਂ ਕੱਟ ਲੈਂਦੇ ਹਾਂ। ਆਪਣੇ ਨਿਸ਼ਾਨ ਲੱਗ ਗਏ, ਡੇਢ ਇੰਚ ਆਪਾਂ ਇੱਧਰ ਛੱਡ ਲਿਆ, ਪੂਰੀ ਚੰਗੀ ਤਰ੍ਹਾਂ ਫੋਲਡ ਕਰ ਲਿਆ ਇਹਨੂੰ, ਤੇ ਡੇਢ ਇੰਚ ਹੀ ਆਪਾਂ ਇੱਧਰਲੇ ਪਾਸੇ ਰੱਖ ਲਿਆ। ਆਹ ਡੇਢ ਇੰਚ ਆ ਕੇ ਹੁਣ ਇਹ ਆਪਾਂ ਟੇਢਾ ਨਿਸ਼ਾਨ ਲਾ ਲਿਆ, ਤੇ ਹੁਣ ਆਪਾਂ ਇਹਦੀ ਕਾਟ ਪਾ ਲੈਂਦੇ ਹਾਂ। ਚਲੋ ਇਹਨਾਂ ਨੂੰ ਖੋਲ੍ਹ ਲੈਂਦੇ ਹਾਂ ਹੁਣ ਇਹਨਾਂ ਨੂੰ।
ਆਹ ਆਹ ਬੈਕ ਵਾਲਾ, ਆਹ ਇਹਦਾ ਉੱਪਰਲਾ ਹਿੱਸਾ ਹੋ ਗਿਆ ਆਹ ਵਾਲਾ, ਤੇ ਆਹ ਆ ਗਈਆਂ ਦੂਸਰੀਆਂ ਕਲੀਆਂ। ਸਿਲਾਈ ਕਰਤੀ ਆਪਾਂ ਸਾਰੀ, ਸਿਉਂ ਕੇ ਵੀ ਦਿਖਾਵਾਂਗੇ ਤੁਹਾਨੂੰ ਸਾਰੀ ਸਿਉਂ ਕੇ। ਹਾਂਜੀ, ਫਰਾਕ ਆਪਣੀ ਬਣ ਗਈ, ਬਹੁਤ ਵਧੀਆ ਤਿਆਰ ਹੋਈ ਆ, ਬਹੁਤ ਵਧੀਆ। ਨਾਲ ਤਾਂ ਬੱਚੇ ਦਾ ਮਨ ਖੁਸ਼ ਹੋ ਜਾਂਦਾ, ਨਵੇਂ ਨਵੇਂ ਡਿਜ਼ਾਈਨ ਦੀਆਂ ਮਿਲ ਜਾਂਦੀਆਂ, ਨਾਲ ਚੱਲ ਆਪ ਨੂੰ ਸਿੱਖਣ ਨੂੰ ਵੀ ਮਿਲ ਜਾਂਦਾ, ਆਪ ਨੂੰ ਵੀ ਵਧੀਆ ਹੁੰਦਾ। ਆਪ ਨੂੰ ਆਪਾਂ ਘਰੇ ਸਿਉਂ ਲੈਂਦੇ ਹਾਂ, ਅੱਗੇ ਵੀ ਜਵਾਕਾਂ ਦੇ ਭਾਂਤ ਸੁਭਾਂਤ ਬੱਚਿਆਂ ਦੇ ਪਾਈ ਦੀਆਂ। ਇਸ ਤਰ੍ਹਾਂ ਕਰਕੇ ਆਪ ਨੂੰ ਵਧੀਆ ਲੱਗਦਾ ਫਰਾਕ ਕੱਪੜਾ ਲੀੜਾ ਸਿਉਣਾ, ਬਹੁਤ ਵਧੀਆ ਮੈਨੂੰ ਲੱਗਦਾ। ਬਹੁਤ ਜ਼ਿਆਦਾ ਵਧੀਆ ਬਣੀ ਆ, ਕਲੀਆਂ ਵਾਲੀ ਬਣੀ ਆ। ਇੱਥੋਂ ਲਾ ਕੇ ਆਹ ਪਈ ਆ ਇੱਥੇ ਅਤੇ ਕੱਲੀ ਕੱਲੀ ਕਲੀ ਪਈ ਆ, ਬਹੁਤ ਵਧੀਆ ਬਣੀ ਆ। ਠੀਕ ਆ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਆ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਸਿਉਇਆ ਕਰੋ ਘਰੇ ਕੱਪੜੇ ਆਪਦੇ, ਨਿਆਣਾ ਖੁਸ਼ ਹੋ ਜਾਂਦਾ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।